ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਫਿਰ ਅਹ, ਆਪਣਾ YouTube channel twenty four and seven TRAVELLER।
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ। ਹਾਂਜੀ ਸੀ ਸਰ।
ਤੇ ਅੱਜ ਆਪਾਂ ਪਹੁੰਚੇ ਹਾਂ ਜਲੰਧਰ ਸ਼ਹਿਰ। ਕਿਹੜਾ ਸਰ ਜੀ ਇਹ ਚੌਂਕ?
ਇਹ ਭਾਜੀ ਗਾਜੀਗੁੱਲਾ ਚੌਂਕ ਆ, ਅੱਗੇ ਪ੍ਰਕਾਸ਼ ਆਈਸਕ੍ਰੀਮ ਆਂਦੀ ਆ,
ਇਹ ਗਾਜੀਗੁੱਲਾ ਚੌਂਕ ਅਸੀਂ ਅੱਜ ਪਹੁੰਚੇ ਹਾਂ।
ਵਰਕਸ਼ਾਪ ਤੋਂ ਸਿੱਧਾ ਅੱਗੇ।
ਤੁਹਾਨੂੰ ਦੱਸਦੇ ਹਾਂ ਖਾਣ ਵਾਲੀ ਚੀਜ਼ ਬੜੀ ਟੇਸਟ ਲੱਗੀ। ਮੈਂ ਵੈਸੇ ਪਹਿਲਾਂ ਖਾ ਚੁੱਕਾ ਹਾਂ ਤੇ ਫਿਰ ਮੈਂ ਸੋਚਿਆ ਵੀ ਮੈਨੂੰ ਚੀਜ਼ ਵਧੀਆ ਲੱਗੀ ਤਾਂ ਹੁਣ ਆਪਾਂ ਇਹ ਪਾ ਦਈਏ ਤੇ ਤੁਹਾਨੂੰ ਵੀ ਦਿਖਾ ਲਈਏ।
ਹਾਂਜੀ ਹਾਂਜੀ ਹਾਂਜੀ।
ਆਓ ਜੀ, ਤੁਹਾਨੂੰ ਦਿਖਾਉਂਦੇ ਆ ਵੀ ਕੀ ਚੀਜ਼ ਆਈਟਮ ਵਧੀਆ ਲੱਗੀ ਮੈਨੂੰ। ਜ- ਜਲੰਧਰ ਦੀ ਸਪੈਸ਼ਲ ਚੀਜ਼ ਆ ਜੀ ਇਹ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅਹ ਕੀ ਆਈਟਮ ਹੈ ਭਾਜੀ ਇਹ?
ਇਹ ਭਾਜੀ ਛਰਲਾ ਆਲੂ ਹੁੰਦੇ ਆ ਜੀ, ਛੋਟੇ ਆਲੂ ਹੁੰਦੇ, ਪਹਾੜੀ ਆਲੂ ਹੁੰਦੇ ਆ।
ਛਰਲਾ ਆਲੂ। ਅੱਛਾ ਜੀ, ਇਹ ਤੁਸੀਂ ਫੇਰ ਕਿੰਨੇ ਚਿਰ ਤੋਂ ਕੰਮ ਕਰ ਰਹੇ?
ਹਾਂਜੀ ਭਾਈ, ਦਸ ਬਾਰਾਂ ਸਾਲ ਹੋ ਗਏ ਭਾਈ ਕੰਮ ਕਰਦੇ ਨੂੰ।
ਬੜੀ ਵਧੀਆ ਆਈਟਮ ਆ ਜੀ।
ਹੁਣ ਭਾਈ ਅਲੱਗ ਲਾ ਰਹੇ ਆ ਜੀ, ਪਹਿਲਾਂ ਉੱਦਾਂ ਇਕੱਠੇ ਹੁੰਦੇ ਸੀ ਭਰਾ, ਹੁਣ ਸਾਰੇ ਅਲੱਗ-ਅਲੱਗ ਹੋ ਗਏ ਜੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਮਤਲਬ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਫਿਰ ਨਾ?
ਭਾਈ, ਬਹੁਤ ਦੂਰੋਂ ਦੂਰੋਂ ਆਉਂਦੇ ਲੋਕੀ ਖਾਣ, ਸਪੈਸ਼ਲ ਖਾਣ ਵਾਸਤੇ ਆਉਂਦੇ ਭਾਜੀ।
ਠੀਕ ਹੈ ਜੀ, ਵਧੀਆ ਲੱਗਾ ਟੇਸਟ ਮੈਨੂੰ ਵੀ।
ਸਰਦੀਆਂ ਤਿੰਨ ਮਹੀਨੇ ਦੀ ਆਈਟਮ ਹੈ ਜੀ।
ਅੱਛਾ, ਤਿੰਨ ਮਹੀਨੇ ਆਈਟਮ ਹੈ ਜੀ ਇਹ।
ਹਾਂਜੀ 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 ਭਾਈ, ਇਹ ਗਾਜੀਗੁੱਲਾ ਚੌਂਕ ਹੈਗਾ, ਅਸ- ਇੱਧਰ ਸਾਹਮਣੇ ਲਾਈ ਦੀ ਰੇੜੀ।
ਇਹ ਤੁਹਾਡਾ ਐਡਰੈਸ ਕੀ ਹੈ ਇਹ ਜਿੱਥੇ ਤੁਸੀਂ? ਹਾਂਜੀ, ਅੱਛਾ, ਇਹ ਗਾਜੀਗੁੱਲਾ ਚੌਂਕ ਆ ਜੀ।
ਹਾਂਜੀ, ਦਿਨੇ ਇੱਥੇ ਲਾਈ ਦੀ ਹੈ।
ਆਹ ਲਾਗੇ ਇੱਕ ਪੇੜ ਲੱਗਾ, ਦਰਖਤ, ਤੇ
ਇਹ ਸਾਹਮਣੇ ਹੋਂਡਾ ਏਜੰਸੀ ਹੈਗੀ ਭਾਈ,
ਇੱਧਰ ਹੋਂਡਾ ਏਜੰਸੀ ਹੈਗੀ। ਅੱਛਾ ਜੀ,
ਉਹਦੇ ਆਮਣੇ ਸਾਹਮਣੇ ਲਾਈ ਦੀ ਭਾਈ।
ਲਾਗੇ ਪੈਟਰੋਲ ਪੰਪ ਵੀ ਇੱਕ ਨਾ।
ਹਾਂ, ਗਾਜੀਗੁੱਲਾ ਪੈਟਰੋਲ ਪੰਪ।
ਠੀਕ ਹੈ ਜੀ। ਇਹ ਤੁਸੀਂ ਨਾਲ ਦਿੰਨੇ ਕੀ ਕੀ ਭਲਾ? ਇੱਕ ਤਾਂ ਇਹ
ਪਲੇਟ ਤੁਹਾਨੂੰ ਬਣਾ ਕੇ ਤਿਆਰ ਕਰਕੇ ਦੱਸਦੇ ਭਾਜੀ।
ਲਓ ਜੀ, ਦੇਖੋ ਜੀ, ਅੱਜ ਪਲੇਟ ਆਪਾਂ ਨੂੰ ਤਿਆਰ ਕਰਕੇ ਦੇਖਣ ਖਾਣੇ ਆਪਾਂ।
ਵਧੀਆ ਭਾਈ, ਕ੍ਰਿਸਪੀ ਕਰਕੇ ਦੇਈਦੇ ਆ।
ਅੱਛਾ ਜੀ, ਲਓ ਜੀ ਭਾਜੀ, ਮਿਹਨਤ ਦਾ ਕੰਮ ਆ।
ਹਾਂਜੀ ਭਾਜੀ, ਆਹ ਦੇਖੋ ਭਾਈ, ਛੋਟੇ ਆਲੂ ਆਹ ਦੇਖੋ, ਲੋਕੀ ਵੱਡਿਆਂ ਦੇ ਬਣਾਈ ਜਾ ਰਹੇ ਆ, ਆਪਾਂ ਛੋਟੇ ਦੇ ਬਣਾਈ ਦੇ।
ਲਓ ਜੀ, ਦੇਖੋ ਕਿਆ ਬਾਤ ਆ, ਬਹੁਤ ਵਧੀਆ ਚੀਜ਼ ਆ, ਤੁਸੀਂ ਦੇਖੋ ਕਿਆ ਬਾਤ ਆ।
ਆਹ ਦੇਖੋ ਭਾਈ ਮੂਲੀ,
ਵਾਹ ਜੀ ਵਾਹ। ਇਹ ਭਾਜੀ ਕੀ ਕੀ ਪਾ ਰਹੇ ਤੁਸੀਂ ਹੋਰ?
ਭਾਈ ਆਹ ਮੂਲੀ ਪਾਈ ਹੈ ਜੀ, ਆਹ ਆਲੂ ਹੈਗੇ ਜੀ, ਆਹ ਦੇਖੋ ਹਰੀ ਚਟਨੀ, ਦੇਖੋ ਆਪਣੀ ਭਾਜੀ, ਏਦਾਂ ਦੀ ਕੋਈ ਕਰਦਾ ਹੀ ਨਹੀਂ।
ਹਾਂਜੀ ਹਾਂਜੀ, ਇਹ ਤੁਹਾਡੀ ਆਪਣੀ ਤਿਆਰ ਕੀਤੀਆਂ ਹੋਈਆਂ?
ਆਹ ਮਿੱਠੀ ਚਟਨੀ ਭਾਜੀ।
ਠੀਕ ਹੈ ਜੀ। ਇਹ ਮਿੱਠੀ ਚਟਨੀ ਹੈ ਜੀ।
ਠੀਕ ਹੈ ਜੀ, ਇਹ ਤੁਹਾਡੀ ਪਲੇਟ ਤਿਆਰ ਹੋ ਗਈ ਹੈ ਜੀ।
ਲਓ ਜੀ। ਅੱਛਾ ਜੀ, ਨਾਲ ਬ੍ਰੈਡ ਵੀ ਦੇਖਣੇ ਆ ਜੀ?
ਭਾਈ ਦੋ ਪੀਸ ਬ੍ਰੈਡ ਹੁੰਦੇ ਆ ਚਾਲੀ ਦੇ ਨਾਲ, ਚਾਲੀ ਰੁਪਏ ਦੀ ਪਲੇਟ ਹੁੰਦੀ ਆ, ਇੱਕ ਸੌ ਤੀਹ।
ਠੀਕ ਹੈ ਜੀ। ਲਓ ਜੀ, ਕੰਮ ਵੀ ਸਸਤਾ ਹੈ ਔਰ ਵਧੀਆ ਚੀਜ਼ ਹੈ।
ਹਾਂਜੀ ਹਾਂਜੀ, ਪਹਿਲਾਂ ਡੇਢ ਸੌ ਦੀ ਟਿੱਕੀ ਵੇਚਦੇ ਰਹੇ ਭਾਜੀ, ਹੁਣ ਭਾਈ ਇੱਕ ਸੌ ਤੀਹ ਦੀ ਕਰਤੀ ਹੈ।
ਅੱਛਾ ਜੀ,
ਰੇਟ ਥੋੜਾ ਦੇਖੀਦਾ ਨਾ, ਆਲੂ ਦਾ ਵੀ ਘਟਿਆ ਪਿਆ, ਨਹੀਂ ਤੇ ਵਧਿਆ ਹੋਵੇ ਫਿਰ ਡੇਢ ਸੌ ਹੀ ਵੇਚੀਦਾ।
ਠੀਕ ਹੈ ਜੀ।
ਉਦਾਂ ਹੁਣ ਇੱਕ ਸੌ ਤੀਹ ਦੀ ਟਿੱਕੀ ਦੇ ਦੀ ਹੈ, ਚਾਲੀ ਦੀ ਪਲੇਟ।
ਅਗਰ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਇਹਦਾ ਐਡਰੈਸ ਕੀ ਹੈ, ਤੁਸੀਂ ਦੱਸ ਸਕਦੇ ਕਿੱਦਾਂ?
ਭਾਈ ਆ ਵਰਕਸ਼ਾਪ ਚੌਂਕ ਤੋਂ ਆਣਾ, ਗਾਜੀਗੁੱਲਾ ਚੌਂਕ ਅੰਡਰਬ੍ਰਿਜ ਤੋਂ ਪਹਿਲਾਂ ਹੀ ਆ।
ਅੱਛਾ ਜੀ, ਵਰਕਸ਼ਾਪ ਚੌਂਕ ਤੋਂ ਗਾਜੀਗੁੱਲਾ ਚੌਂਕ
ਹਾਂਜੀ ਹਾਂਜੀ ਭਾਜੀ, ਅੰਡਰਬ੍ਰਿਜ ਦੇ ਕੋਲ ਹੀ ਆ।
ਅੰਡਰ ਬ੍ਰਿਜ ਦੇ ਪਹਿਲਾਂ ਹੀ ਆਉਣਾ ਜੀ।
ਹਾਂਜੀ ਹਾਂਜੀ, ਅੰਡਰਬ੍ਰਿਜ।
ਰਾਈਟ ਸਾਈਡ ਤੇ ਇੱਕ ਰੇਹੜੀ ਹੈ ਛੋਟੀ ਜੀ। ਭਰਾ ਦਾ ਕੰਮ ਬਹੁਤ ਵਧੀਆ ਆ। ਲਓ ਜੀ, ਆਪਣਾ ਸਮਾਨ ਤਿਆਰ ਆ ਤੇ ਬੜਾ ਟੇਸਟ ਵਧੀਆ ਲੱਗਾ ਤਾਂ ਮੈਨੂੰ।
ਆ ਦੋ ਪੀਸ ਬ੍ਰੈਡ ਭਾਜੀ ਨਾਲ।
ਤੁਹਾਨੂੰ ਦਿਖਾ ਦਿੰਦੇ ਕੀ ਚੀਜ਼ ਆ ਇਧਰੋਂ ਵੀ।
ਸਾਹਮਣੇ ਮੂੰਗਫਲੀ ਵਾਲੇ ਹੈਗੇ ਆ।
ਲਓ ਜੀ, ਇਹ ਇੱਕ ਛੋਟੀ ਜਿਹੀ ਰੇਹੜੀ ਲੱਗੀ ਆ ਬੜੀ ਫੇਮਸ ਚੀਜ਼ ਆ।
ਹਾਂਜੀ ਭਾਜੀ।
ਇਹ ਤੁਸੀਂ ਸਮਾਂ ਆਪਣਾ ਕਿੰਨੇ ਤੋਂ ਕਿੰਨੇ ਹੁੰਦਾ ਜੀ?
ਸਮਾਂ ਭਾਜੀ ਆਪਣਾ ਡੇਢ ਦੋ ਵਜੇ ਆਈਦਾ ਜੀ, ਚਾਰ ਵਜੇ ਤੱਕ ਇੱਥੇ ਰਹੀਦਾ, ਫਿਰ ਬਾਲਮੀਕੀ ਗੇਟ ਲਾਈਦੀ ਆਪਾਂ ਨੀਵੀਂ ਚੱਕੀ ਦੇ ਬਾਹਰ ਭਾਜੀ।
ਠੀਕ ਹੈ ਜੀ। ਠੀਕ ਆ। ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ, ਤੁਹਾਡਾ ਕੰਟੈਕਟ ਨੰਬਰ ਵਿੱਚ ਬੋਲ ਦਿਓ ਤੁਸੀਂ।
ਨੀਵੀਂ ਕਨੈਕਟ ਨੰਬਰ ਤੁਹਾਨੂੰ ਭਾਜੀ ਦਿਖਾ ਦਿੰਨੇ ਆ, ਮਾੜੀ ਜਿਹੀ ਬ੍ਰੇਕ ਲਾ, ਖਾਣੇ ਪੈਕ ਕਰਨੇ।
ਲਓ ਜੀ, ਭਾਜੀ ਉਹਨਾਂ ਦਾ ਨੰਬਰ ਹੈਗਾ ਕਨੈਕਟ ਜੀ ਇਹਨਾਂ ਦਾ ਪਚਾਨਵੇਂ ਚਾਰ ਸਤਾਰਾਂ ਉਨਤਾਲੀ ਇੱਕ ਪੰਦਰਾਂ, ਨੌਂ ਪੰਜ ਚਾਰ ਇੱਕ
ਹਾਂਜੀ ਜੀ ਜੀ
ਸੱਤ ਤਿੰਨ ਨੌਂ ਇੱਕ ਇੱਕ ਪੰਜ। ਤੁਸੀਂ ਆਓ, ਦੇਖੋ, ਤੁਹਾਨੂੰ ਵੀ ਚੀਜ਼ ਵਧੀਆ ਲੱਗੀ, ਕਿੱਦਾਂ ਲੱਗੀ ਆਪ
ਆਓ ਕਨੈਕਟ ਕਰ ਲਓ। ਭਾਈ ਨਹੀਂ ਮਿਲਦੇ ਆ, ਤੁਸੀਂ ਫੋਨ ਕਰ ਲਓ ਜੀ। ਫੋਨ ਹਾਂਜੀ ਹਾਂਜੀ
ਫੋਨ ਕਰਕੇ ਇਹਨਾਂ ਕੋਲ ਐਡਰੈਸ ਪੁੱਛ ਸਕਦੇ ਆ। ਬਹੁਤ ਵਧੀਆ ਚੀਜ਼ ਹੈ ਵੈਸੇ ਇਹਨਾਂ ਦੀ, ਮੈਨੂੰ ਤਾਂ ਬਹੁਤ ਵਧੀਆ ਲੱਗੀ।
ਹੋਰ ਮਹੀਨਾ ਡੇਢ ਮਹੀਨਾ ਡੇਢ ਰਹਿ ਗਿਆ ਭਾਜੀ।
ਤੁਸੀਂ ਵੀ ਇੱਕ ਵਾਰੀ ਖਾ ਕੇ ਚੈੱਕ ਕਰੋ। ਹਾਂਜੀ, ਲਓ ਜੀ, ਡੇਢ ਮਹੀਨਾ ਰਹਿ ਗਿਆ।
ਹਾਂਜੀ, ਮਹੀਨਾ ਡੇਢ ਰਹਿ ਗਿਆ।
ਜੇ ਤੁਸੀਂ ਖਾਣਾ ਇਸ ਸਾਲ ਦੇ ਵਿੱਚ, ਤੁਹਾਨੂੰ ਡੇਢ ਮਹੀਨਾ ਆ।
ਹਾਂ ਹਾਂ ਸਰਦੀ ਦਾ।
ਡੇਢ ਮਹੀਨੇ ਦੇ ਵਿੱਚ ਵਿੱਚ ਤੁਸੀਂ ਇਹ ਚੀਜ਼ ਖਾ ਸਕਦੇ ਆ, ਆਪਣਾ ਟੇਸਟ ਲੈ ਸਕਦੇ ਆ, ਆਨੰਦ ਮਾਣ ਸਕਦੇ ਆ। ਬਹੁਤ ਵਧੀਆ ਚੀਜ਼ ਲੱਗੀ।
ਹੋਰ ਹੋਰ
ਤੁਹਾਨੂੰ ਇਦਾਂ ਦੀਆਂ ਵੀਡੀਓ ਦਿਖਾਉਣ ਲਈ ਆਪਾਂ ਹਾਜ਼ਰ ਰਹਿੰਦੇ ਆ ਜੀ। ਇਦਾਂ ਦੀਆਂ ਵੀਡੀਓ ਵੱਧ ਤੋਂ ਵੱਧ ਤੁਸੀਂ ਦੇਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਕਿੱਦਾਂ ਦੀ ਲੱਗੀ ਤੁਹਾਨੂੰ ਚੀਜ਼, ਔਰ ਅੱਗੇ ਤੋਂ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾ ਲਾਂਗੇ। ਲਓ ਜੀ, ਠੀਕ ਹੈ ਬਾਈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਜੀ ਭਾਜੀ।